ਬਾਬਾ ਸਾਹਿਬ ਤੁਹਾਡੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ।
ਨਿਕਲੋ ਬਾਹਰ ਮਕਾਨੋਂ ਸੇ, ਬੀਜੇਪੀ ਸਰਕਾਰ ਬੀਜੇਪੀ ਸਰਕਾਰ ਬੀਜੇਪੀ ਸਰਕਾਰ ਅਮਿਤ ਸ਼ਾਹ ਅਮਿਤ ਸ਼ਾਹ।
ਜੰਗ ਲੜੋ ਬੇਈਮਾਨੋਂ ਸੇ। ਮੁਰਦਾਬਾਦ! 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 ਮੁਰਦਾਬਾਦ!
ਇੱਧਰ ਨੇੜੇ ਕਰ। ਸਤਿਕਾਰਯੋਗ ਸਾਥੀਓ, ਜੋ ਪਿਛਲੇ ਦਿਨੀ ਪਾਰਲੀਮੈਂਟ ਦੇ ਵਿੱਚ ਅਮਿਤ ਸ਼ਾਹ ਨੇ ਜਿਹੜਾ ਜਵਾਬ ਦਿੱਤਾ ਸੀ ਔਰ ਬਾਬਾ ਸਾਹਿਬ ਡਾਕਟਰ ਅੰਬੇਦਕਰ ਦੇ ਉੱਤੇ ਟੀਕਾ ਟਿੱਪਣੀ ਕੀਤੀ ਸੀ, ਔਰ ਬਾਬਾ ਸਾਹਿਬ ਬਾਰੇ ਸਭ ਨੂੰ ਪਤਾ ਹੈ, ਸਿੰਬਲ ਆਫ the knowledge, ਔਰ ਡਾਕਟਰ ਅੰਬੇਦਕਰ ਨੂੰ ਇੱਕ ਭਾਰਤ ਦੇਸ਼ ਦਾ ਪਾਵਰਫੁਲ ਆਦਮੀ ਮੰਨਿਆ ਗਿਆ ਔਰ ਜਿਨ੍ਹਾਂ ਕੋਲ ਬੱਤੀ ਡਿਗਰੀਆਂ ਔਰ ਨੌ ਭਾਸ਼ਾ ਦਾ ਗਿਆਨ ਹੈ ਔਰ ਜਿਨ੍ਹਾਂ ਨੇ ਭਾਰਤ ਦਾ ਸੰਵਿਧਾਨ ਲਿਖ ਕੇ ਸਾਡੇ ਦੇਸ਼ ਨੂੰ ਇੱਕ ਨਵੀਂ ਨੁਹਾਰ ਦਿੱਤੀ ਸੀਗੀ, ਪਰ ਉਹਨੂੰ ਇੱਕ ਇੱਕ ਚੰਗੇ ਵਿਅਕਤੀ ਦੇ ਟੀਕਾ ਟਿੱਪਣੀ ਕੀਤੀ ਪਾਰਲੀਮੈਂਟ ਵਿੱਚ ਜਿਹੜਾ ਆ ਮਹਾਮੂਰਖ ਇਨਸਾਨ ਅਮਿਤ ਸ਼ਾਹ, ਜਿਹਦਾ ਅੱਜ ਮਹੂ ਦੇ ਵਿੱਚ ਪੁਤਲਾ ਫੂਕਿਆ ਜਾ ਰਿਹਾ, ਇਹਨੇ ਇਹ ਗੱਲ ਕਹੀ ਪਾਰਲੀਮੈਂਟ ਦੇ ਵਿੱਚ ਵੀ ਬਾਬਾ ਸਾਹਿਬ ਡਾਕਟਰ ਅੰਬੇਦਕਰ ਦਾ ਨਾਮ ਇੱਕ ਟ੍ਰੈਂਡ ਹੋ ਗਿਆ, ਫੈਸ਼ਨ ਹੋ ਗਿਆ, ਅੰਬੇਦਕਰ ਅੰਬੇਦਕਰ। ਜੇ ਤੁਸੀਂ ਅੰਬੇਦਕਰ ਦਾ ਨਾਮ ਛੱਡ ਕੇ ਭਗਵਾਨ ਦਾ ਨਾਮ ਲਿਆ ਹੁੰਦਾ ਤਾਂ ਤੁਹਾਨੂੰ ਸੱਤਾਂ ਜਨਮਾਂ ਤੱਕ ਸਵਰਗ ਮਿਲ ਜਾਣਾ ਸੀ। ਅਮਿਤ ਸ਼ਾਹ ਜੀ, ਤੁਹਾਨੂੰ ਦੱਸਣਾ ਚਾਹੁੰਦੇ ਹਾਂ ਇਸ ਵੀਡੀਓ ਦੇ ਮਾਧਿਅਮ ਰਾਹੀਂ, ਔਰ ਸਾਰਾ ਯੁੱਗ, ਸਾਰੀ ਜ਼ਿੰਦਗੀ ਅਸੀਂ ਭਗਵਾਨਾਂ ਨੂੰ ਹੀ ਮੰਨਦੇ ਆਏ ਹਾਂ, ਪਰ ਅੱਜ ਤੱਕ ਸਾਨੂੰ ਕੋਈ ਇਨਸਾਫ ਤਾਂ ਮਿਲਿਆ ਨਹੀਂ। ਔਰ ਜਦੋਂ ਬਾਬਾ ਸਾਹਿਬ ਡਾਕਟਰ ਅੰਬੇਦਕਰ ਨੇ ਸਾਨੂੰ ਦੱਬੇ ਕੁਚਲੇ ਲੋਕਾਂ ਨੂੰ ਭਾਰਤ ਦਾ ਸੰਵਿਧਾਨ ਲਿਖ ਕੇ ਸਾਨੂੰ ਹੱਕ ਅਧਿਕਾਰ ਦਵਾਏ, ਤੇ ਜਦੋਂ ਸਾਨੂੰ ਉਹਨਾਂ ਲੋਕਾਂ ਦੇ ਬਰਾਬਰ ਕੀਤਾ, ਤੇ ਸਾਡੇ ਲਈ ਤਾਂ ਬਾਬਾ ਸਾਹਿਬ ਹੀ ਭਗਵਾਨ ਹੈ। ਉਹ ਤੁਹਾਡੇ ਕਹਿਣ ਤੇ ਰਹੇ, ਅਸੀਂ ਗਾਵਾਂ ਨੂੰ ਵੀ ਮੰਨਦੇ ਰਹੇ, ਹੋਰਾਂ ਨੂੰ ਵੀ ਮੰਨਦੇ ਰਹੇ, ਪਰ ਸਾਨੂੰ ਅੱਜ ਤੱਕ ਮੁਕਤੀ ਤਾਂ ਮਿਲੀ ਨਹੀਂ। ਜੇ ਮੁਕਤੀ ਦਵਾਈ ਤੇ ਬਾਬਾ ਸਾਹਿਬ ਡਾਕਟਰ ਅੰਬੇਦਕਰ ਨੇ ਸਾਨੂੰ ਦਵਾਈ ਔਰ ਵੋਟ ਦਾ ਹੱਕ ਅਧਿਕਾਰ ਦਵਾਇਆ ਸਾਨੂੰ ਔਰ ਲੋਕਾਂ ਦੇ ਵਿੱਚ ਬਹਿ ਖਲੋਣ ਦਾ ਹੱਕ ਅਧਿਕਾਰ ਦਵਾਇਆ। ਨਹੀਂ ਤਾਂ ਸਾਨੂੰ ਲੋਕ ਸਦੀਆਂ ਤੋਂ ਛੂਤ ਸਮਝਦੇ ਰਹੇ। ਔਰ ਬਾਬਾ ਸਾਹਿਬ ਡਾਕਟਰ ਅੰਬੇਦਕਰ ਜਿਹੜਾ ਸਾਨੂੰ ਉਹਨਾਂ ਨੇ ਸਾਨੂੰ ਕੋਠੀਆਂ ਕਾਰਾਂ ਵਾਲੇ ਬੰਗਲਿਆਂ ਵਾਲੇ ਕਰਕੇ ਵਿਖਾਇਆ। ਔਰ ਬਾਬਾ ਸਾਹਿਬ ਡਾਕਟਰ ਅੰਬੇਦਕਰ ਕੋਲੇ ਉਹ ਡਿਗਰੀਆਂ ਨੇ ਜੋ ਤੁਹਾਡੀ ਪੂਰੀ ਜਿਹੜੀਆਂ ਪੀੜ੍ਹੀਆਂ ਵੀ ਪੜ੍ਹ ਲਿਖ ਜਾ, ਬਾਬਾ ਸਾਹਿਬ ਜਿੰਨੀਆਂ ਡਿਗਰੀਆਂ ਨਹੀਂ ਪ੍ਰਾਪਤ ਕਰ ਸਕਦੀਆਂ।
ਵਾਹ ਬਈ!
ਕਿਉਂਕਿ ਬਾਬਾ ਸਾਹਿਬ ਡਾਕਟਰ ਅੰਬੇਦਕਰ ਸਾਹਿਬ ਦਾ ਜਿਹੜਾ ਸਟੈਚੂ ਹੈ, ਵਿਦੇਸ਼ਾਂ ਵਿੱਚ ਵੀ ਲੱਗੇ ਹੋਏ ਆ, ਯੂਨੀਵਰਸਿਟੀਆਂ 'ਚ ਵੀ, ਕਾਲਜਾਂ ਵਿੱਚ ਵੀ, ਪਰ ਤੁਹਾਡੇ ਅੱਜ ਤੱਕ ਕਿੱਥੇ? ਉਹ ਜਿਹੜਾ ਤੁਸੀਂ ਨਰਕ ਸਵਰਗ ਦੀ ਗੱਲ ਕਰਦੇ ਪਏ ਨਾ ਅਮਿਤ ਸ਼ਾਹ ਜੀ, ਉਹ ਤੁਹਾਡੀ ਜਿਹੜੀ ਮਨੋਕਾਮਨਾ ਛੇਤੀ ਪੂਰੀ ਹੋਵੇਗੀ, ਪਰਮਾਤਮਾ ਤੁਹਾਨੂੰ ਸਵਰਗਵਾਸੀ ਬਣਾਵੇ। ਜੋ ਬੋਲੇ ਸੋ ਨਿਰਭੈ।
ਭਗਵਾਨ ਵਾਲਮੀਕੀ ਮਹਾਰਾਜ ਕੀ ਜੈ!
ਜੈ ਭੀਮ!
ਜੈ ਭਾਰਤ!
ਜੈ ਭੀਮ!
ਜੈ ਭਾਰਤ!
ਭੀਮ!
ਜੈ ਭਾਰਤ!
ਜੈ ਭੀਮ!
ਜੈ ਭਾਰਤ!
ਅੱਜ ਜੋ ਗ੍ਰਹਿ ਮੰਤਰੀ ਅਮਿਤ ਸ਼ਾਹ, ਉਹਦਾ ਮੱਖੂ ਦੇ ਵਿੱਚ ਜੋ ਪੁਤਲਾ ਫੂਕਿਆ ਜਾ ਰਿਹਾ ਹੈ, ਜੋ ਵੀ ਇਹਨੇ ਪਿਛਲੇ ਦਿਨੀ ਪਾਰਲੀਮੈਂਟ ਦੇ ਵਿੱਚ ਜੋ ਬਾਬਾ ਸਾਹਿਬ ਲਈ ਗਲਤ ਟਿੱਪਣੀ ਦਿੱਤੀ ਸੀ ਵੀ ਜਿਹੜਾ ਅੰਬੇਦਕਰ ਨਾਮ ਹੈ ਉਹ ਇੱਕ ਫੈਸ਼ਨ ਬਣ ਗਿਆ, ਅੰਬੇਦਕਰ ਅੰਬੇਦਕਰ। ਅਗਰ ਜੇ ਅੰਬੇਦਕਰ ਦੀ ਨਾਮ ਛੱਡ ਕੇ ਤੁਸੀਂ ਭਗਵਾਨ ਦਾ ਨਾਮ ਲਿਆਂਦਾ ਤਾਂ ਤੁਹਾਨੂੰ ਸੱਤਾਂ ਜਨਮਾਂ ਤੇ ਤਾਂ ਸਵਰਗ ਮਿਲ ਜਾਣਾ ਸੀ। ਅੰਬੇਦਕਰ ਸਾਹਿਬ ਦਾ ਜਿਹੜਾ ਉਹ ਨਾਮ ਹੈ ਜਿਹਨੇ ਭਗਵਾਨਾਂ ਤੋਂ ਵੱਧ ਕੇ ਕੰਮ ਕੀਤਾ, ਔਰ ਭਗਵਾਨਾਂ ਨੇ ਸਾਨੂੰ ਉਹ ਅਧਿਕਾਰ ਨਹੀਂ ਦਵਾਇਆ ਜੋ ਬਾਬਾ ਸਾਹਿਬ ਡਾਕਟਰ ਅੰਬੇਦਕਰ ਸਾਹਿਬ ਨੇ ਸਾਨੂੰ ਦਵਾਇਆ ਸੀ। ਉਹ ਸਾਨੂੰ ਗੁਲਾਮੀ ਦੇ ਵਿੱਚ ਕੱਢ ਕੇ ਉਹ ਸਾਨੂੰ ਸਹੀ ਸਕੂਲਾਂ ਦੇ ਰਸਤੇ ਵਿਖਾਏ, ਕਾਲਜਾਂ ਦੇ ਰਸਤੇ ਵਿਖਾਏ। ਉਹ ਬਾਬਾ ਸਾਹਿਬ ਇੱਕ ਉਹ ਇਹ ਫੈਸ਼ਨ ਬਣ ਜਾਣਾ ਹੈ। ਤੁਸੀਂ ਤਾਂ ਕਹਿਣਾ ਵੀ ਫੈਸ਼ਨ ਬਣ ਗਿਆ, ਇਹ ਬਾਬਾ ਸਾਹਿਬ ਦਾ ਨਾਮ ਅਮਿਤ ਸ਼ਾਹ ਜੀ ਟ੍ਰੈਂਡ ਬਣਨਾ ਟ੍ਰੈਂਡ, ਕਿਉਂਕਿ ਇਹ ਵਿਦੇਸ਼ਾਂ ਦੇ ਵਿੱਚ ਨਾਮ ਗੂੰਜ ਚੁੱਕਿਆ ਬਾਬਾ ਸਾਹਿਬ ਦਾ ਨਾਮ। ਉਹ ਨਰਕ ਸਵਰਗ ਤੁਹਾਡੇ ਲੋਕਾਂ ਲਈ ਬਣੇ ਆ, ਸਾਡੇ ਲਈ ਨਹੀਂ। ਸਾਡੇ ਲਈ ਤਾਂ ਬਾਬਾ ਸਾਹਿਬ ਹੀ ਹੈ ਨਰਕ ਸਵਰਗ, ਜਿਨ੍ਹਾਂ ਨੇ ਸਾਨੂੰ ਸੰਵਿਧਾਨ ਦੇ ਵਿੱਚ ਹੱਕ ਅਧਿਕਾਰ ਦਵਾਏ ਸੀ। ਔਰ ਅੱਗੇ ਹੁਣ ਸਾਡੇ ਪ੍ਰਧਾਨ ਜੀ ਜੋ ਬਾਬਾ ਸਾਹਿਬ ਬਾਰੇ ਵਿਚਾਰ ਕਰਨਗੇ।
ਬਾਬਾ ਸਾਹਿਬ ਜੀ ਨੇ ਸਾਨੂੰ ਇਹ ਇੱਥੇ ਰਹਿਣਾ ਸਿਖਾਇਆ, ਸਾਨੂੰ ਕਾਨੂੰਨਾਂ ਬਾਰੇ ਜਾਣਕਾਰੀ ਦਿੱਤੀ, ਅਸੀਂ ਕਿੱਥੇ ਰਹਿ ਸਕਦੇ ਹਾਂ, ਲੀੜਾ ਕੱਪੜਾ ਆਪਦੀ ਮਰਜ਼ੀ ਦਾ ਪਾ ਸਕਦੇ ਹਾਂ, ਅਸੀਂ ਰਹਿ ਸਕਦੇ ਹਾਂ ਆਪਦੀ ਮਰਜ਼ੀ ਨਾਲ। ਤੇ ਸਾਨੂੰ ਉਹਦੇ ਸਭ ਤੋਂ ਇਹਦਾ ਨਹੀਂ, ਸਾਨੂੰ ਸਾਰੇ ਕਾਨੂੰਨਾਂ ਬਾਰੇ, ਅਧਿਕਾਰਾਂ ਬਾਰੇ ਦੱਸਿਆ ਵੀ ਕੀ ਅਸੀਂ ਕਰ ਸਕਦੇ ਹਾਂ ਤੇ ਕੀ ਨਹੀਂ। ਤੇ ਸਾਨੂੰ ਇਹਦੇ ਨਾਲ ਸਾਨੂੰ ਜੁੜਨਾ ਚਾਹੀਦਾ। ਅਸੀਂ ਤੇ ਸਾਰੀ ਸੰਗਤ ਨੂੰ, ਬੱਚਿਆਂ ਨੂੰ ਕਹਿੰਦੇ ਕਿ ਇਹਦੇ ਨਾਲ ਤੁਰੋ ਤੇ ਆਪਾਂ ਇੱਕ ਇਕੱਠ ਬਣਾਈਏ, ਸੰਘਰਸ਼ ਬਣਾਈਏ ਵੀ ਜਿਹੜਾ ਇਸ ਚੀਜ਼ ਨੂੰ ਸਾਨੂੰ ਅੱਗੇ ਲੈ ਕੇ ਜਾਵੇ। ਤੇ ਜੈ ਭੀਮ, ਜੈ ਭਾਰਤ।
ਜੈ ਭੀਮ,
ਜੈ ਭਾਰਤ।